ਦੋਸਤੋ, ਇਹ ਹੈ ਅਪਣੇ ਦੇਸ਼ ਦਾ ਤੇ ਦੁਨੀਆ ਦਾ ਮਹਾਨ ਜਾਦੂਗਰ ਪੀਸੀ ਸਰਕਾਰ। ਤੇ ਜਦੋਂ ਇਸ ਨੇ ਇਹ ਜਾਦੂ ਦਿਖਾਇਆ ਸੀ ਤਾਂ ਅੰਗਰੇਜ਼ ਵੀ ਸੋਚੀ ਪੈ ਗਏ ਸੀ। ਉਹ ਕਹਿੰਦੇ ਸੀ ਵੀ ਇਹ ਜਾਦੂ ਹੋ ਹੀ ਨਹੀਂ ਸਕਦਾ, ਇਹਨੇ ਕੋਈ ਹੋਰ ਕਲਾ ਹੈ, ਕੋਈ ਹੋਰ ਗੈਬੀ ਸ਼ਕਤੀ ਹੈ। ਚਲੋ ਆਪਾਂ ਦੇਖਦੇ ਹਾਂ ਇਹ ਕੀ ਕਰਦਾ। ਲਓ ਜੀ, ਬੀਨ ਵਜਾਈ ਤੇ ਰੱਸਾ ਸੱਪ ਵਾਂਗੂ ਖੜਾ ਹੋ ਜਾਂਦਾ। ਤਾਂ ਅੰਗਰੇਜ਼ਾਂ ਨੂੰ ਵੀ ਸੋਚੀ ਪਾਉਣ ਵਾਲਾ ਅਪਣੇ ਦੇਸ਼ ਦਾ ਮਹਾਨ ਜਾਦੂਗਰ ਹੈ ਬਈ ਇਹ ਪੀਸੀ ਸਰਕਾਰ। ਤੇ ਹੁਣ ਇਹਦਾ ਮੁੰਡਾ ਜਾਦੂ ਦਿਖਾਉਂਦਾ ਬਹੁਤ ਤਕੜਾ। ਤੇ ਇਸਨੇ ਬਈ ਤਾਜ ਮਹਿਲ ਗਾਇਬ ਕਰਤਾ ਸੀਗਾ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਤਾਜ ਮਹਿਲ ਗਾਇਬ ਕਰਨ ਦੀ। ਚਲੋ ਹੁਣ ਦੇਖਦੇ ਹਾਂ। ਲਓ ਜੀ, ਖਾਲੀ ਚਾਦਰ 'ਚ ਮੁੰਡਾ ਪ੍ਰਗਟ ਕਰਤਾ ਛੋਟਾ ਜਿਹਾ। ਉਹ ਮੁੰਡਾ ਰੱਸੇ ਦੇ ਉੱਤੇ ਚੜ੍ਹੀ ਜਾਂਦਾ ਤੇ ਉੱਤੇ ਕੁਝ ਵੀ ਨਹੀਂ। ਇਹੀ ਚੀਜ਼ ਨੂੰ ਦੇਖ ਕੇ ਹੈਰਾਨ ਹੋ ਗਏ ਸੀ ਵੀ ਜਦੋਂ ਇਹਨੇ ਇਹ ਜਾਦੂ ਦਿਖਾਇਆ ਸੀ, ਉਦੋਂ ਵੀ ਕਰੇਨ ਕਰੂਨ ਦਾ ਉਦੋਂ ਹੈ ਹੀ ਨਹੀਂ ਸੀ ਅਪਣੇ ਦੇਸ਼ 'ਚ। ਬਹੁਤ ਪੁਰਾਣਾ ਜਾਦੂਗਰ ਹੈ ਇਹ, ਬਹੁਤ ਪੁਰਾਣੀ ਵੀਡੀਓ ਹੈ। ਉਹਨਾਂ ਨੇ ਹੁਣ ਮਿੱਟੀ ਲਈ। ਚਲੋ, ਮੁੰਡਾ ਗਾਇਬ ਹੋ ਗਿਆ ਬਈ। ਬਾਈ, ਇਹ ਵੀਡੀਓ ਚੰਗੀ ਲੱਗਦੀ ਹੈ, ਜਲਦੀ ਜਲਦੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ ਕਮੈਂਟ ਵੀ ਜ਼ਰੂਰ ਦੱਸਿਓ। ਧੰਨਵਾਦ ਦੋਸਤੋ।
ਸਤਿ ਸ਼੍ਰੀ ਅਕਾਲ ਜੀ ਵੀਰੋ, ਬਲੌਗ ਜੇ ਵਧੀਆ ਲੱਗਾ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ, ਤੇ ਫੋਲੋ ਵੀ ਜ਼ਰੂਰ ਕਰੋ ਤੁਹਾਡਾ ਆਪਣਾ PB 08 ਵਾਲਾ ਚੈਨਲ, ਠੀਕ ਹੈ ਜੀ। ਤੇ ਵੀਰੋ ਇੱਕ ਗੱਲ ਹੋਰ, ਜੇ ਕੋਈ ਵੀਡੀਓ ਦੇ ਵਿੱਚ ਹਾਲੇ ਨਵੇਂ ਨਵੇਂ ਆਪਾਂ ਜਿੱਦਾਂ ਬਲੌਗ ਬਣਾਉਣੇ ਸਟਾਰਟ ਹੋਏ ਆ ਨਾ, ਜੇ ਵੀਡੀਓ ਦੇ ਵਿੱਚ ਕੋਈ ਪ੍ਰੋਬਲਮ ਹੋਈ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਬੋਲਣ ਦੇ ਵਿੱਚ ਕੋਈ ਗਲਤੀ ਹੋਈ ਉਹ ਵੀ ਮਾਫ ਕਰਿਓ ਤੇ ਦੱਸਿਆ ਕਰੋ ਹਾਂ ਵੀ ਵੀਰੋ ਤੇਰੀ ਆਹ ਪ੍ਰੋਬਲਮ ਆ ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ, ਹੈ ਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਉਹ ਆਪਾਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।